ਜਦੋਂ ਮੰਨੂਗਾ ਤੇ ਪਤਾ ਲੱਗੂ ਮੇਰੇ ਵੀਰੋ ਵੀ dulla ਬੱਗੇ ਪਿੰਡ ਵਾਲਾ ਨੰਬਰ ਲੈ ਕੇ ਵਾਪਸ ਗਿਆ ਆਪਣੀ ਟੀਮ ਲਈ।
ਲੋ ਵੀ ਦੋਸਤੋ, ਆਹ ਵਾਲਾ ਜਿਹੜਾ ਬੈਸਟ ਮੈਚ ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ, ਮਹਿਰਾਜ Bathinda ਏਰੀਆ ਦਾ ਵੱਡਾ ਪਿੰਡ, ਜਿੱਥੇ ਕਿ 9 ਜਨਵਰੀ 2024 ਨੂੰ ਇਹ ਟੂਰਨਾਮੈਂਟ ਕਰਵਾਇਆ ਗਿਆ। ਇੱਕ ਪਾਸੇ Surkhpur ਦੀ ਟੀਮ ਹੈ, ਦੂਸਰੇ ਪਾਸੇ ਖੀਰਾਂਵਾਲੀ ਦੀ ਟੀਮ ਹੈ। ਆਲ ਓਪਨ ਟੂਰਨਾਮੈਂਟ ਹੈ ਜਿਹਦੇ ਵਿੱਚ ਇਹ ਮੈਚ ਹੋਇਆ। ਦਰਸ਼ਕਾਂ ਨੇ ਬਹੁਤ ਹੀ ਇੰਜੋਏ ਕੀਤਾ ਇਸ ਮੈਚ ਨੂੰ। ਇਸ ਮੈਚ ਨੂੰ ਤੁਸੀਂ ਵੀ ਦੇਖੋ। ਵਧੀਆ ਲੱਗਣ ਦੀ ਹਾਲਤ ਦੇ ਵਿੱਚ ਲਾਈਕ ਵਾਲਾ ਜਿਹੜਾ ਬਟਨ ਹੈ ਉਹਨੂੰ ਕਲਿੱਕ ਕਰਨਾ ਨਹੀਂ ਭੁੱਲਣਾ। ਉਹ ਖਿਡਾਰੀ ਜਿਹੜਾ ਤੁਹਾਨੂੰ ਖੇਡਦਾ ਵਧੀਆ ਲੱਗੇ ਉਹਦਾ ਨਾਮ ਵੀ ਕਮੈਂਟ ਬਾਕਸ 'ਚ ਲਿਖਣਾ ਜ਼ਰੂਰ ਹੈ। ਇੰਜੋਏ ਕਰੋ ਇਸ ਮੈਚ ਨੂੰ।
ਗਰਾਊਂਡ ਨੂੰ ਕਲੀਅਰ ਕਰ ਦਈਏ ਜੀ, ਬੜੀ ਮਿਹਰਬਾਨੀ ਹੋਊਗੀ, ਗਰਾਊਂਡ ਨੂੰ ਕਲੀਅਰ ਕਰ ਦਿਓ, ਬੜੀ ਮਿਹਰਬਾਨੀ।
ਉਧਰ ਕਹਿੰਦੇ ਪਿੰਦਰ ਬੂਰੀਆ ਆ ਗਿਆ।
ਆ ਬੂਰੀਆ ਸ਼ੀਸ਼ਰ ਵਾਲਾ ਪਹਿਲੀ kabaddi 5000 ਦੀ ਪਾ ਕੇ Surkhpur ਦੇ ਨੰਬਰ ਦਾ ਵਾਧਾ ਕਰ ਗਿਆ। ਲੈ ਵੀ ਨੌਜਵਾਨਾ, ਆ ਸਾਂਭ 500 ਰੁਪਇਆ ਤੇਰੇ ਲਈ ਜਤਿੰਦਰ ਮਹਿਰਾਜ ਵੱਲੋਂ, ਇਹ ਮਾਂ ਦੇ ਗੱਫੇ ਆਏ ਆ। ਸਾਂਭ ਜਰਾ ਗੱਭਰੂਆ। ਆਓ ਅਗਲੀ kabaddi ਕੌਣ ਪਾਵੇਗਾ? ਅਗਲੀ kabaddi ਖੀਰਾਂ ਵਾਲੀ ਦੀ ਟੀਮ ਵੱਲੋਂ ਹਰਮਨ ਬੁਲਟ ਦੀ ਮੇਰੇ ਵੀਰੋ, ਦਾਰੇ ਕੈਨੇਡਾ ਵੱਲੋਂ ਤੇ ਜਤਿੰਦਰ ਮਹਿਰਾਜ ਵੱਲੋਂ ਭੂਰੀਏ ਦੇ ਲਈ ਵੱਡੇ ਮਾਨ ਸਨਮਾਨ ਆਏ ਆ। ਤਹਿ ਦਿਲ ਤੋਂ ਧੰਨਵਾਦ, ਬੜੀ ਮਿਹਰਬਾਨੀ। ਆਓ ਸਾਹਮਣੇ ਬੱਗੇ ਪਿੰਡ ਵਾਲਾ dulla, 5000 ਦੀ।
ਆਓ ਸਾਹਮਣੇ ਕਹਿੰਦੇ dulla ਮੇਰੇ ਮਿੱਤਰੋ kabaddi ਪਾ ਰਿਹਾ ਹੈ। ਜਿਵੇਂ ਸ਼ਕਤੀਮਾਨ ਬਣੇ ਲੋਕਾਂ ਨੂੰ ਲਾਈਟ ਦਾ ਚਾਅ ਹੁੰਦਾ ਸੀ, ਕਹਿੰਦਾ ਲਾਈਟ ਆ ਗਈ ਓਏ, ਮੁੰਡੇ ਕਹਿੰਦੇ dulla ਆ ਗਿਆ ਓਏ। ਆਓ ਦੁੱਲੇ ਦਾ ਕਹਿੰਦੇ ਚਾਅ ਹੈ, ਇਹ ਕਹਿੰਦੇ dulla. ਆਓ ਬੱਗਿਆਂ ਵਾਲਾ kabaddi ਪਾਉਣ ਦੇ ਲਈ ਵਧਿਆ ਮੇਰੇ ਮਿੱਤਰੋ। ਇਹ ਪਰ ਕਹਿੰਦੇ ਚਾਰੇ ਪਿਆਰ ਨੇ, ਉਹ ਪੱਟਾਂ ਵੇ ਥਾਪੀਆਂ ਵੱਜਦੀਆਂ ਕਿ ਵਿੱਚ ਜ਼ਿਲ੍ਹੇ ਜਲੰਧਰ ਦੇ ਉਹ ਜੱਟ ਨੇ ਜਨਮ ਲਿਆ ਪਿੰਡ ਬੱਗੇ, ਮੱਚਦਾ ਗਿਆਰ kabaddi ਦਾ ਵੇਲਦਾ ਫਿਰੇ ਜਾਫੀਆਂ ਅੱਗੇ। ਇਹ dulla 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 dulla.
Dulla ਤੇ ਯਾਦਾਂ, dulla ਤੇ ਯਾਦਾਂ ਮੇਰੇ ਵੀਰੋ, ਨੰਬਰ ਯਾਦੇ ਦੇ ਹਿੱਸੇ ਜਾ ਜੁੜਿਆ ਕਿਉਂਕਿ ਪੈਰ ਬਾਹਰ ਹੋਇਆ। 5000 ਰੁਪਇਆ ਸਰਦਾਰ ਹਰਚਰਨ ਸਿੰਘ ਜੀ ਪਟੈਟੋ ਫਾਰਮ ਵਾਲੇ ਕਹਿੰਦੇ ਵੀ ਆਹ ਸਾਹਮ ਨੌਜਵਾਨ ਹੈ, 5000 ਹੈ ਤੇ ਨਾਲ 100 ਵੀ ਦਿੱਤਾ, ਕਹਿੰਦੇ ਸ਼ਗਨਾਂ ਵਾਲੀ ਗੱਲ ਕਰਨੀ ਹੈ। ਲੈ ਵੀ ਚੀਨਿਆ ਥੋੜਾ ਗਰਾਊਂਡ ਨੂੰ ਕਲੀਅਰ ਕਰ ਦਈਏ, ਬੜੀ ਮਿਹਰਬਾਨੀ ਹੋਊਗੀ। ਇੱਕ ਪਾਸੇ
ਆਓ ਸਾਹਮਣੇ, ਆਓ ਸਾਹਮਣੇ, ਆਓ ਸਾਹਮਣੇ, ਆਓ ਸਾਹਮਣੇ, ਉਹ ਰਿੰਕੂ ਖਰੇਟੀ, ਪਰ ਨੰਬਰ ਕਹਿੰਦੇ ਰੇਡਰ ਦਾ। ਓ ਵੱਡੇ ਬਾਈ ਖੀਰਾਂ ਵਾਲੀਆ, ਓਏ ਦੁੱਗ ਦੁੱਗ ਆ ਗਿਆ।
ਖੀਰਾਂ ਵਾਲੀਆ ਬੁਲਟ ਮੇਰੇ ਵੀਰੋ ਖੇਡ ਮੈਦਾਨ ਅੰਦਰ kabaddi ਪਾਉਣ ਦੇ ਲਈ ਆ ਗਿਆ। ਇਹ ਹੈ ਖੀਰਾਂ ਵਾਲੀਆ ਬੁਲਟ, ਹਰਮਨ ਬੁਲਟ। ਆਓ ਸਾਹਮਣੇ ਚਾਰ ਨੇ, ਇੱਕ ਪਾਸੇ Surkhpur ਦੀ ਟੀਮ ਖੇਡਦੀ, ਦੂਜੇ ਪਾਸੇ ਖੀਰਾਂ ਵਾਲੀ। ਜਿਵੇਂ ਕਹਿੰਦੇ ਇੱਥੋਂ ਰਾਮਪੁਰਾ ਤਾਂ ਬਾਹਲੀ ਦੂਰ ਹੈ, ਇੰਨੀ ਦੂਰੀ ਵੀ ਨਹੀਂ ਇਹਨਾਂ ਦੇ ਪਿੰਡ ਦੀ ਮੇਰੇ ਵੀਰੋ, ਲਾਗੇ ਲਾਗੇ ਪਿੰਡ ਨੇ ਖੀਰਾਂ ਵਾਲੀ ਤੇ ਨਾਲ Surkhpur. 5000 ਦੀ ਦੂਜੀ kabaddi ਆ ਭੂਰੀਆ ਸ਼ੀਸ਼ਰ ਵਾਲਾ ਮੇਰੇ ਮਿੱਤਰੋ, ਮਨਜੀਤ ਧਾਲੀਵਾਲ, ਮਨਜਿੰਦਰ ਪਿਰਕ, ਰਮਨਾ ਜਲਾਲ, ਲੱਡੂ ਹੁੰਦਲ ਹੋਣਾ ਵੱਲੋਂ 5000 ਲੱਗਿਆ ਹੋਇਆ। ਜੇ ਜੱਫਾ ਲੱਗ ਗਿਆ ਤੇ 5000 ਰੁਪਇਆ ਜਾਫੀ ਦੇ ਲਈ ਮੇਰੇ ਵੀਰੋ, ਇਸ ਨੌਜਵਾਨ ਦੇ ਲਈ ਬਹੁਤ ਬਹੁਤ ਧੰਨਵਾਦ। ਆ ਜਾਫੀ ਦਾ ਨਾਂ ਦੱਸਿਓ ਜੀ। ਯਾਮੇ ਨੇ ਜੱਫਾ ਲਾ ਕੇ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਦਿੱਤਾ ਹੈ। ਅਮਰੀਕ ਚੱਕ ਮਾਈਕ ਨੌਜਵਾਨ।
ਉਧਰ ਕਹਿੰਦੇ ਵੀ ਬੇਅੰਤੋਂ ਦੀ ਵੀਰ ਨੇ ਮੱਲੂ ਵਾਲੇ ਪਿੰਡ ਦੀ ਕਹਿੰਦੇ ਗੱਲ ਚੱਲਦੀ ਹੈ। ਵੱਡੇ ਪਿਆਰ ਵੱਡੇ ਸਤਿਕਾਰ, ਇਹ ਕਹਿੰਦੇ ਜੋਧੇ ਬਾਈ ਦਾ ਵੀਰ ਸੁੱਖਾ ਬਾਈ ਹੈ। ਵੱਡੇ ਭਰਾ ਨੇ ਸਾਡੇ, ਵੱਡੇ ਪਿਆਰ ਵੱਡੇ ਸਤਿਕਾਰ, ਉਹ ਵੱਡੀਆਂ ਦੁਆਵਾਂ ਨੇ ਭਰਾਵਾਂ ਦੇ ਲਈ। ਸੁੱਖਾ ਬਾਈ ਆਇਆ ਹੋਇਆ ਹੈ, ਇਹ ਵੀ ਸੁੱਖੇ ਧੰਨਵਾਦ ਹੈ, ਧੰਨਵਾਦ ਹੈ ਵੱਡੇ ਵੀਰ ਦਾ, ਵੱਡੇ ਪਿਆਰ ਪਹੁੰਚਦੇ ਕੀਤੇ। ਔਰ ਰੁਪਿੰਦਰ ਬਾਈ ਆ ਝੋਟਾ ਵੀ ਮਸਾਂ ਹੀ ਸੱਦਿਆ।
ਆ ਕਹਿੰਦੇ ਸਾਹਮਣੇ ਅਰਸ਼ ਚੋਲਾ ਤੇ dulla, dulla ਤੇ ਅਰਸ਼। ਆਓ ਸਾਹਮਣੇ ਬੱਗੇ ਪਿੰਡ ਵਾਲਾ dulla ਅੱਜ ਗਾਂਧਰਾ ਵਾਲੇ ਪੰਮੇ ਦੇ ਪਰਿਵਾਰ ਦਾ 21,000 ਦੀ ਨਗਦ ਰਾਸ਼ੀ ਦੇ ਨਾਲ ਮਾਨ ਸਨਮਾਨ ਜਿਹੜਾ ਕੀਤਾ ਜਾਣਾ। ਲੈ ਵੀ ਬਾਈ ਆਹ 5000 ਰੁਪਇਆ ਗਿਣ ਲਈ ਜਰਾ। ਆਓ ਸਾਹਮਣੇ ਅਗਲੀ kabaddi ਰਿੰਕੂ ਖਰੇਟੀ ਦੀ ਮੇਰੇ ਮਿੱਤਰੋ। ਇਸ ਵੇਲੇ ਜਤਿੰਦਰ ਪ੍ਰਧਾਨ ਵੱਲੋਂ ਦੁੱਲੇ ਦੇ ਲਈ 500 ਦਾ ਮਾਨ ਸਨਮਾਨ ਪੁੱਜਿਆ। ਇੱਕ ਪਾਸੇ ਮੁੰਡਾ ਧਰਦਾ ਧੌਣ ਤੇ ਹੱਥ ਕਰਾਊ ਧੰਨ ਧੰਨ ਮੇਰੇ ਮਿੱਤਰੋ, ਪਰ ਦੂਜੇ ਪਾਸੇ ਖਰੇਟੀ, ਖਰੇਟੀ ਨੰਬਰ Surkhpur ਦੇ ਲਈ ਜੋੜ ਗਿਆ। ਹਰਮਨ ਬੁਲਟ ਅਗਲੀ kabaddi ਪਾ ਰਿਹਾ। ਹਰਮਨ ਬੁਲਟ ਮੇਰੇ ਵੀਰੋ।
ਉਧਰ ਸੁੱਖਾ ਬਾਈ ਵੱਡੇ ਪਿਆਰ ਵੱਡੇ ਭਰਾ ਦੇ ਪਹੁੰਚਦੇ ਕੀਤੇ ਆ, ਵੱਡੇ ਪਿਆਰ ਤੇ ਵੱਡੇ ਸਤਿਕਾਰ। ਸਾਰੇ 1000 ਉਹਨਾਂ ਜਿਹੜੇ ਮਰਜ਼ੀ ਰੇਡਰ ਦੇ ਲਾਵੇ, ਪਰ ਆਪਾਂ ਦੋਵੇਂ ਇੱਕੋ ਜਿਹੇ ਰੱਖਣੇ ਆ। ਦੋਵਾਂ ਟੀਮਾਂ ਦੇ ਦੋਨਾਂ ਰੇਡਰਾਂ ਦੇ ਲਈ 5-500 ਹੋਵੇਗਾ। ਇਹ ਸੁੱਖੇ ਬਾਈ ਵੱਲੋਂ ਹੈ ਵੱਡਾ ਪਿਆਰ ਵੱਡਾ ਸਤਿਕਾਰ। ਦਿਲੋਂ ਧੰਨਵਾਦ ਆ ਵੱਡੇ ਵੀਰ ਦਾ। ਆਓ ਸਾਹਮਣੇ 500 ਪੁਆਇੰਟ ਤੇਰੇ ਤੈਨੂੰ ਦੇ ਦੇਣਾ ਤੇ 500 ਬੁਰੀਏ ਨੂੰ ਦੇ ਦੇਣਾ। ਉਹਦੇ ਦੋਨੇ ਟੀਮਾਂ ਸਾਨੂੰ ਇੱਕੋ ਜਿਹੀਆਂ ਨੇ। ਔਰ ਰੇਡ ਕਹਿੰਦੇ ਬੁਰੀਏ ਦੀ ਪੈਂਦੀ ਆ ਮੇਰੇ ਮਿੱਤਰੋ। ਉਹ ਗੱਬੀ ਖਾਣ ਜੋ ਹੋਵੇ ਕੀਤੇ ਬੜੀ ਬੜੀ ਟੇਢੇ ਹੱਥ ਕਦੇ ਪਾਰ ਤਰੀਕ ਗੁੱਟਾਂ ਨੂੰ।
ਲਓ ਸਾਹਮਣੇ ਇਸ ਵੇਲੇ ਭੂਰੀਏ ਦੀ ਤੀਜੀ ਰੇਡ ਮੇਰੇ ਵੀਰੋ, ਸੌਰੀ, ਇਸ ਵੇਲੇ ਪਹਿਲਾਂ ਤੇ 5000 ਵਾਲਾ ਜੱਫਾ ਖਾ ਬੈਠਾ ਸੀਗਾ, ਪਰ ਵੇਖਦਾ ਵੀ ਭੂਰੀਆ ਸ਼ੀਸ਼ਰ। 70 ਕਿਲੋ ਦੇ ਫਾਈਨਲ ਦੀਆਂ ਟੀਮਾਂ ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਆ ਜਾਣ। 70 ਕਿਲੋ ਦੇ ਫਾਈਨਲ ਦੀਆਂ ਟੀਮਾਂ ਨੂੰ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਆਉਣ। ਆਓ ਪੱਕੇ ਪਿੰਡ ਵਾਲਾ dulla ਇਸ ਵੇਲੇ ਖੇਡ ਮੈਦਾਨ ਅੰਦਰ ਮਹਿਰਾਜ ਦੇ kabaddi ਕੱਪ ਤੇ ਪੁੱਜਾ ਹੋਇਆ। ਚੋਲੇ ਵਾਲਾ ਅਰਸ਼ ਅੱਜ ਪਹਿਲਾ ਮੈਚ ਖੇਡ ਰਿਹਾ, ਇੱਕ ਪਾਸੇ ਯਾਦਾ ਹੈ, ਨਾਲ ਗੋਲੀ ਹੋਣੀ Surkhpur ਦੀ ਟੀਮ ਖੇਡਦੀ ਮੇਰੇ ਵੀਰੋ। ਦੁੱਲੇ ਦੀ ਪਈ ਹੋਈ ਰੇਡ, ਹੁਣ ਚਾਰਾਂ ਦੇ ਵਿੱਚੋਂ ਕਿਹਦੇ ਨਾਲ ਮੁਕਾਬਲਾ ਹੋਣਾ, ਗੱਲ ਸਮਝ ਨਹੀਂ। ਇੱਕ ਪਾਸੇ ਕਹਿੰਦੇ ਯਾਦਾ, ਦੂਜੇ ਪਾਸੇ dulla, dulla ਤੇ ਯਾਦਾ ਟੱਕਰ ਪੱਟੀ ਹੈ, ਮਹਿੰਗੀ ਟੱਕਰ ਹੈ, ਮਹਿਰਾਜ ਦੀ ਧਰਤੀ ਹੈ। ਖੋਸਿਆਂ ਵਾਲਾ ਚੱਕ ਮਾਈਕ ਫੇਰ ਕਰ ਗੱਲ।
ਆਓ ਸਾਹਮਣੇ, ਆਓ ਸਾਹਮਣੇ, ਆਓ ਸਾਹਮਣੇ। ਐ ਲੱਗਦਾ ਜਿਵੇਂ ਮੈਚ ਸਵਿਮਿੰਗ ਪੂਲ 'ਚ ਚੱਲਦਾ ਹੁੰਦਾ ਹੈ, ਤਿਲਕ ਤਿਲਕ ਕੇ ਜਾਂਦੇ ਆ। ਅਗਲੀ kabaddi ਕਹਿੰਦੇ ਰਿੰਕੂ ਖਰੰਟੀ ਪਾ ਰਿਹਾ। ਉਹ ਸ਼ੁਕਰ ਆ ਰੱਬ ਦਾ, ਸਾਡੇ ਵਾਲੇ ਦੇ ਚਿਹਰੇ ਤੇ ਵੀ ਹਾਸਾ ਆਇਆ ਰਮਣਿਆ। ਉਹ ਸ਼ੁਕਰ ਆ ਰੱਬ ਦਾ, ਆ ਝੋਟੇ ਦੇ ਬੁੱਲਾਂ ਤੇ ਵੀ ਹਾਸਾ ਆਇਆ। ਬੜਾ ਫਿਕਰ ਕਰਦਾ, ਕਹਿੰਦਾ ਜੇ ਪਿੰਡ ਮੇਲਾ ਮਾੜਾ ਹੋ ਗਿਆ ਉਹ ਪਿੱਠ ਲੱਗ ਜਾਣੀ ਆ, ਪਰ ਜੋਧਿਆ ਜਿਉਂਦਾ ਰਹਿ ਝੋਟਿਆ। ਰਮਣਾ ਵੀ ਖੁਸ਼ ਹੈ, ਪਿੰਡ ਖੁਸ਼ ਹੋ ਗਿਆ ਵੀ ਮਿਹਨਤ ਕੀਤੀ, ਪਲੇਅਰ ਆ ਗਏ। ਆਓ ਕਹਿੰਦੇ ਗੱਲਾਂ ਟਿਕਾਣੇ ਲੱਗ ਗਈਆਂ। ਸਾਬੀ USA ਨਾਲ ਕਹਿੰਦੇ ਹਨੀ USA ਨਾਲ ਕਹਿੰਦੇ ਦਵਿੰਦਰ ਪੰਨੂ ਸਾਈਪਰਸ, ਰਾਜੂ ਸ਼ਾਮਪੁਰ ਤੇ ਸੰਦੀਪ ਬਾਠ। ਉਹ ਜਿਨ੍ਹਾਂ ਨੇ ਕਹਿੰਦੇ ਗੁਰੂਆਂ ਦੇ ਕਰਕੇ ਜੋ ਜੋ ਕੀਤਾ, ਤੇ ਗੁਰੂਆਂ ਨੇ ਸਾਨੂੰ ਬਹੁਤ ਕੁਛ ਦਿੱਤਾ ਹੈ। ਤੇ ਸੰਦੀਪ ਕਹਿੰਦਾ ਜੋ ਕੁਛ ਹੈ ਉਹਨਾਂ ਦਾ ਹੈ, ਜਿਹੜੇ ਉੱਧਰ ਜਾਂਦੇ ਉਹ ਜਾਣਦੇ ਆ ਰਮਣਿਆ। ਪਰ ਕਹਿੰਦੇ ਅਰਥ ਇਹਦੇ ਬਾਰੇ ਤੇਰਾ ਕੀ ਖਿਆਲ ਆ ਯੋਧਿਆ? ਮੈਂ ਹੋਰ ਬਾਰੇ ਨਹੀਂ ਪੁੱਛਦਾ।
ਆਓ ਬੁਲਟ ਖੀਰਾ ਵਾਲੀ ਆ ਮੇਰੇ ਵੀਰੋ, 2000 ਮਨਜੀਤ ਧਾਲੀਵਾਲ, ਰਮਨਾ ਜਲਾਲ ਤੇ ਨਾਲ ਮਨਜਿੰਦਰ ਵਿਰਕ ਵੱਲੋਂ ਮੇਰੇ ਵੀਰੋ ਇਸ ਨੌਜਵਾਨ ਜਾਫੀ ਰੇਡਰ ਦੇ ਲਈ ਆਇਆ। ਆਹ ਨੰਬਰ ਤੋਂ ਖੁਸ਼ ਹੋ ਕੇ ਆਓ ਅਗਲੀ kabaddi ਭੂਰੀਆ ਸ਼ੀਸ਼ਰ, ਭੂਰੀਆ ਸ਼ੀਸ਼ਰ ਇਸ ਵੇਲੇ ਵਧਿਆ ਹੋਇਆ kabaddi ਪਾਉਣ ਦੇ ਲਈ। ਚਾਰ ਜਾਫੀ ਤਿਆਰ ਬਰ ਤਿਆਰ। ਹੁਣ ਚਾਰਾਂ ਦੇ ਵਿੱਚੋਂ ਕੌਣ ਖੀਰਾ ਵਾਲੀ ਦੀ ਟੀਮ ਦਾ ਮੇਰੇ ਮਿੱਤਰੋ ਇਸ ਨੌਜਵਾਨ ਦੇ ਨਾਲ ਦੋ ਹੱਥ ਕਰਦਾ ਹੈ। ਇੱਕ ਪਾਸੇ ਬੁੱਲੋ ਵਾਲੀਆ ਕਰਨਾ ਹੈ, ਪਰ ਭੂਰੀਆ ਟਰੈਕਟਰਾਂ ਦਾ, ਕੰਬਾਈਨਾਂ ਦਾ ਜੇਤੂ ਨੰਬਰ ਲੈ ਕੇ ਆਪਣੀ ਟੀਮ ਲਈ ਵਾਧਾ ਹੋਇਆ, ਨੰਬਰ ਦਾ ਵਾਧਾ ਕਰਦਾ ਹੋਇਆ। 11 ਤਰੀਕ ਨੂੰ ਸੰਘੇੜਿਆਂ ਦੇ ਵਿੱਚ ਨਾਟ 11 ਦਿੱਤੇ ਜਾਣਗੇ ਮੇਰੇ ਵੀਰੋ। ਹਰ ਰੋਜ਼ kabaddi ਹੁੰਦੀ ਹੈ, ਹਰ ਰੋਜ਼ ਮੈਚ ਨੇ। ਬੱਗੇ ਪਿੰਡ ਵਾਲਾ dulla ਅਮਰੀਕ ਸਿੰਘ ਚੱਕ ਮਾਈਕ ਕਰਦੇ ਆਪਣੇ ਅੰਦਾਜ਼ ਦੇ ਵਿੱਚ ਗੱਲ।
ਆਓ ਸਾਹਮਣੇ ਕਹਿੰਦੇ ਰੇਡ ਪੈ ਰਹੀ ਹੈ। ਲੈ ਵੀ ਸੁਖਿਆ ਧੰਨਵਾਦ ਹੈ, ਪਰ ਜੋ ਕਹਿੰਦੇ ਗਰੀਬ ਬੱਚੀਆਂ ਲਈ ਐਲਾਨ ਹੋਇਆ ਵੀ ਗਰੀਬ ਪਰਿਵਾਰ ਦੀ ਬੱਚੀ ਦਾ ਜਿਹੜਾ ਵਿਆਹ ਉਹ ਕਹਿੰਦੇ ਕੀਤਾ ਜਾਵੇਗਾ।
ਚਾਰ ਕੁੜੀਆਂ ਦੇ ਵਿਆਹ ਜਿਹੜੇ ਰਮਣੇ ਜਲਾਲ ਹੋਰੀ ਨਾਲ ਹੋਣਗੇ। ਸੁੱਖਾ ਬਾਈ ਕਹਿੰਦਾ ਵੀ ਮਿਹਰ ਕਰੇ ਪ੍ਰਮਾਤਮਾ, ਗਰੀਬ ਪਰਿਵਾਰ ਦੀਆਂ ਚਾਰਾਂ ਬੱਚੀਆਂ ਦੇ ਵਿਆਹ ਜਿਹੜੇ।
dulla ਤੇ ਯਾਦਾਂ, dulla ਤੇ ਯਾਦਾਂ, dulla ਤੇ ਯਾਦਾਂ ਮੇਰੇ ਵੀਰੋ। ਵਾਹ dulla, ਬੱਗੇ ਪਿੰਡ ਵਾਲਾ dulla. ਸਿਰੇ ਦਾ ਮੈਚ ਹੈ, ਅੱਧੇ ਨੰਬਰ ਦਾ ਫਰਕ ਹੈ, 7 7.5 ਦੀ ਟੱਕਰ ਹੈ ਮੇਰੇ ਵੀਰੋ। ਖੀਰਾ ਵਾਲੀ ਤੇ ਇਸ ਵੇਲੇ Surkhpur ਦਾ ਮੈਚ।
ਉਧਰ
ਸਰਦਾਰ ਹਰਚਰਨ ਸਿੰਘ ਜੀ,
ਪਾਣੀ ਚਾਹੀਦਾ, ਬਸਲੇਰੀ ਆ ਨਾ, ਪਾਣੀ ਬੋਤਲਾਂ ਵਾਲਾ ਚਾਹੀਦਾ ਭਾਈ। ਮੁੰਡੇ ਕਹਿੰਦੇ ਪਾਣੀ ਪਹੁੰਚਦਾ ਕਰਦੇ ਬੋਤਲਾਂ ਵਾਲਾ। 70 ਕਿਲੋ ਦਾ ਫਾਈਨਲ ਵੀਰ ਜੀ ਆ ਜਾਓ, 70 ਕਿਲੋ ਦਾ ਫਾਈਨਲ।
ਪਿੰਦੂ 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 ਤੇ ਖਰੇਟੀ, ਪਿੰਦੂ ਤੇ ਖਰੇਟੀ, ਪਿੰਦੂ ਤੇ ਖਰੇਟੀ, ਜੇ ਜਫਾ ਲੱਗ ਗਿਆ ਤੇ ਸਰਦਾਰ ਹਰਚਰਨ ਸਿੰਘ ਜੀ ਮੇਰੇ ਵੀਰੋ, ਪਟੈਟੋ ਫਾਰਮ ਵਾਲੇ ਆਲੂ ਤੇ ਮੇਰੇ ਵੀਰੋ ਵੱਡੇ ਉਤਪਾਦਕ ਨੇ, ਮਾਣ ਹੈ ਸਾਨੂੰ। ਪਟਾਲੀਆ ਮੋਹਣਾ ਵੀ ਅੱਜ ਸਾਡਾ ਭਰਾ ਅਜੇਚੇ ਤੌਰ ਤੇ ਮੇਲੇ ਤੇ ਪੁੱਜਾ ਹੋਇਆ, ਜੀਆਂ ਨੂੰ ਆਖਦੇ ਆ। ਆਓ ਸਾਹਮਣੇ ਹਰਮਨ ਬੁਲਟ ਦੀ ਰੇ।
ਆਓ ਕਹਿੰਦੇ ਹਰਮਨ ਬੁਲਟ kabaddi ਪਾ ਰਿਹਾ ਮੇਰੇ ਮਿੱਤਰੋ। ਬਾਉਂਸਰ ਵੀਰਾਂ ਦਾ ਧੰਨਵਾਦ ਹੈ, ਵੱਡੇ ਭਰਾ ਨੇ। ਉਧਰ ਕਹਿੰਦੇ ਪੰਜਾਬ ਪੁਲਿਸ ਦਾ ਦਿਲੋਂ ਧੰਨਵਾਦ ਵਿਸ਼ੇਸ਼ ਤੌਰ ਤੇ ਕੀਤਾ ਜਾ ਰਿਹਾ।
ਲਓ kabaddi, kabaddi ਹਰਮਨ ਬੁਲਟ ਦੀ ਮੇਰੇ ਵੀਰੋ। ਸੁਰਖਪੁਰੀਆ ਜਾਂਦਾ ਕਰਦਾ ਕੋਸ਼ਿਸ਼, ਲਓ ਤਕੜਾ ਜੱਫਾ ਧਰਦਾ ਦੌੜ ਤੇ ਹੱਥ ਆਓ ਕਰਾਉਂਦਾ, ਬੱਲੇ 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 ਬੱਲੇ। ਯਾਦਾਂ ਤੇ ਬੁਲਟ, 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 ਯਾਦਾਂ ਤੇ ਬੁਲਟ,
ਯਾਦਾਂ ਦੇ ਬੁਲਟ, ਯਾਦਾਂ ਦੇ ਬੁਲਟ, ਮੁੰਡੇ ਬੈਠੇ ਆ ਕੋਲੇ ਹੈਪੀ ਹੋਣੀ, ਮਨਦੀਪ ਹੋਣੀ, ਸਤਨਾਮ ਹੋਣੀ।
ਯਾਦਾਂ
ਕਹਿੰਦੇ ਵੀ ਬੁਲਟ ਭੱਜ ਗਿਆ, ਬੁਲਟ ਭੱਜ ਗਿਆ, ਬੁਲਟ ਭੱਜ ਗਿਆ। ਫਿਰ ਆਪੇ ਕਹਿੰਦੇ ਹਜੇ ਨਾ ਬੋਲੀ, ਹਜੇ ਨਾ ਬੋਲੀ, ਹਜੇ ਨਾ ਬੋਲੀ। ਇਹ ਗੱਲ ਪੱਕੀ ਹੋ ਗਈ ਵੀ ਯਾਦੇ ਨੇ ਕਹਿੰਦੇ ਬੁਲਟ ਫੜ ਲਿਆ, ਯਾਦੇ ਨੇ ਬੁਲਟ ਫੜ ਲਿਆ, ਯਾਦੇ ਨੇ ਬੁਲਟ ਫੜ ਲਿਆ। ਇਹ ਕਿਵੇਂ ਭੂਰੀਆ ਆਓ ਸਿਸਰ ਵਾਲਾ kabaddi ਪਾਉਣ ਦੇ ਲਈ ਵਧਿਆ ਹੋਇਆ। ਸੱਸੇ ਬਲਾਈਆਂ ਉੱਤੇ ਬਿੰਦੀ ਸੱਸਾ ਰਾਰਾ ਸਿਸਰ ਪਿੰਡ ਹੈ। ਆਓ ਸਾਹਮਣੇ ਯਾਦੇ ਨੂੰ ਬਾਈ ਕਰਦਾ ਪਟਾਟੋ ਫਾਰਮ। ਆਪਾਂ ਯਾਰ ਆਲੂ ਵਾਲੇ ਕਹੀਏ ਬੜਾ ਕੰਮ ਤਗੜਾ ਹੋ ਜੂ, ਆਲੂ ਉਤਪਾਦਕ ਚਰਨ ਵੱਡਾ ਵੀਰ ਦਿਲੋਂ ਧੰਨਵਾਦ ਹੈ।
ਖੀਰਾ ਵਾਲੀਆ ਗੱਗੀ ਹੰਮਰ ਹੈ, 4x4 ਹੈ, ਇਹ 4, ਇਹ 4x4 ਹੈ, ਇਹ 4x4 ਹੈ। ਇਹ ਗਾਰੇ ਚੋਂ ਨਿਕਲ ਆਉਂਦਾ ਹੈ, ਇਹਦੇ ਵਿੱਚ ਬੜੀ ਜਾਨ ਹੈ ਮੇਰੇ ਵੀਰੋ। ਆਓ ਸਾਹਮਣੇ ਦੇਖਦਾ ਵੀ ਇਸ ਵੇਲੇ ਦੁਨੀਆ ਦਾ ਮੰਨਿਆ ਪਰਮੰਨਿਆ ਖੀਰਾ ਵਾਲੀਆ ਗੱਗੀ ਨੰਬਰ ਲੈ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ। ਚੱਲ ਵੀ ਭੂਰੀਆ, ਪਾ ਵੀ ਨੌਜਵਾਨਾਂ kabaddi, ਮੈਚ ਸਿਰੇ ਦਾ ਖੇਡਿਆ ਜਾ ਰਿਹਾ ਹੈ, ਮਹਿਰਾਜ ਦਾ kabaddi ਕੱਪ ਚੱਲ ਰਿਹਾ ਹੈ, ਦੁਨੀਆ ਆਨੰਦ ਮਾਣਦੀ। ਆਓ ਭੂਰੀਆ ਸ਼ੀਸ਼ਰ ਮੇਰੇ ਵੀਰੋ, ਅਗਲੀ kabaddi ਪਾਉਣ ਦੇ ਲਈ ਖੇਡ ਮੈਦਾਨ ਅੰਦਰ ਚਾਰ ਜਾਫੀ ਨੇ। ਅਮਰੀਕ ਹੁਣ ਥੋੜਾ ਜ਼ੋਰ ਲਾ ਦੇ ਹੋਰ।
ਆਓ ਸਾਹਮਣੇ ਕਹਿੰਦੇ ਬੁਰੀਆਂ ਮੇਰੇ ਮਿੱਤਰੋ, ਆਓ ਸਿਰਸਰ ਵਾਲਾ ਰੇਡ ਪਾਉਣ ਦੇ ਲਈ ਵਧਿਆ ਹੋਇਆ। ਚਾਰੇ ਕਹਿੰਦੇ ਤਿਆਰ ਬਰ ਤਿਆਰ, 1 2 3 4 5 6 7 8 9 10 11 12।
ਉਹ ਤੇਰਾ ਪੋਲਾ ਤੇ 52 ਲਾਈਟਾਂ, ਤੇਰਾ ਪੋਲਾ ਤੇ 52 ਲਾਈਟਾਂ।
ਸੀਤੇ ਵਾਲੀਆ ਪਿੰਡੂ, ਪਿੰਡੂ ਸੀਤੇ ਵਾਲੀਏ ਦੇ ਲਈ 2000, ਮਨਜੀਤ ਧਾਲੀਵਾਲ, ਮਨਜਿੰਦਰ ਵਿਰਕ, ਯੋਧਾ ਮਹਿਰਾਜ ਤੇ ਜਲਾਲ ਵਾਲਾ ਰਮਨਾ ਤੇ ਲੱਡੂ ਸਾਡਾ ਹੁੰਦਲ ਮੇਰੇ ਵੀਰੋ, ਉਹਨਾਂ ਵੱਲੋਂ ਆਇਆ, ਧੰਨਵਾਦ। ਆ ਵੀ ਅਮਰੀਕ।
ਆਓ ਸਾਹਮਣੇ ਫਿਰ ਕਹਿੰਦੇ ਰੇਡ ਪੈ ਰਹੀ ਹੈ ਮੇਰੇ ਮਿੱਤਰੋ। ਇਹ ਬਲਵੀਰ ਸਿੰਘ dulla ਰਹਿੰਦਾ ਅਮਰੀਕਾ ਦੇ ਵਿੱਚ, ਪੱਕੇ ਤੌਰ ਤੇ ਵਸਨੀਕ ਹੈ ਇਹ ਕਹਿੰਦੇ ਅਮਰੀਕਾ ਦਾ। Dulla ਕਹਿੰਦਾ ਲਾਉਣੇ ਪੈਣੇ ਆ ਜੱਫੇ, ਇਹ ਤਾਂ ਪਾਉਣੀਆਂ ਪੈਣੀਆਂ ਖਰੰਡੀ, ਉਹ ਬਲਦੀ ਸੇਕਣੀ ਪੈਣੀ ਆ, ਉਹ ਬਲਦੀ ਸੇਕਣੀ ਪੈਣੀ ਆ, ਇਹ ਤਾਂ ਰਹਿੰਦੀਆਂ ਪਾਉਣੀਆਂ ਪੈਣੀਆਂ। ਪਰ ਇੱਕ ਗੱਲ ਪੱਕੀ, ਅੱਜ ਜਾਫੀਆਂ ਦੇ ਰੈਡੀਏਟਰਾਂ ਦੇ ਵਿੱਚੋਂ ਬੁਲਬੁਲੇ ਫੁੱਲਣ ਲੱਗ ਪਏ, ਹੁਣ ਕੀ ਆਖਾਂ।
ਇਹ ਰਿੰਕੂ ਖਰੈਟੀ ਹੈ ਤੇ ਜੱਫਾ ਕਹਿੰਦੇ ਬੁੱਲੋ ਵਾਲੀਏ ਕਰਨ ਨੇ ਲਾਇਆ। ਤੇ ਉਧਰ ਸਰਦਾਰ ਹਰਚਰਨ ਸਿੰਘ ਜੀ 2100 ਰੁਪਇਆ ਹੈਪੀ ਆ ਮੈਂ ਪੁੱਜਦਾ ਕਰ ਦਿੱਤਾ ਇਸ ਨੌਜਵਾਨ ਜਾਫੀ ਦੇ ਲਈ।
ਰੁਪਿੰਦਰ ਬਾਈ ਉਧਰ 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 ਵੇਖ, ਉਧਰ ਵੇਖ, ਉਧਰ ਤੇਰਾ ਹਮਰ ਫੜ ਲਿਆ ਓਏ। ਹੋ ਜਾਂਦਾ ਹੈ।
ਆ 3100 ਰੁਪਇਆ ਰਿੰਕੂ ਖਰੈਟੀ ਦੇ ਜੱਫੇ ਦਾ ਆ ਗਿਆ ਮੇਰੇ ਵੀਰੋ। ਹਰਚਰਨ ਸਿੰਘ ਜੀ ਕਹਿੰਦੇ ਪ੍ਰਸਿੱਧ ਆਲੂ ਉਤਪਾਦਕ ਨੇ, ਪ੍ਰਸਿੱਧ ਆਲੂ ਉਤਪਾਦਕ ਨੇ, ਗਰਾਣ ਵਾਲਾ ਪਿੰਡ ਆਹ ਇਲਾਕਾ ਆਲੂ ਬਹੁਤ ਲਾਉਂਦਾ ਹੈ ਤੇ ਜਿਹੜੀ ਵੈਰਾਈਟੀ ਕਹਿੰਦੇ ਸਰਦਾਰ ਹਰਚਰਨ ਸਿੰਘ ਉਹਨਾਂ ਕੋਲੇ ਹੁੰਦੀ ਹੈ ਨਾ, ਉਹ ਸਾਰਿਆਂ ਨੂੰ ਦਿੰਦੇ ਆ। ਧੰਨਵਾਦ ਹਰਚਰਨ ਸਿੰਘ ਜੀ, ਤੁਸੀਂ ਹਮੇਸ਼ਾ ਖੇਡਾਂ ਨੂੰ ਸਤਿਕਾਰ ਦਿੰਦੇ ਹੋ। ਆਓ ਸਾਹਮਣੇ ਖੇਡ ਮੈਦਾਨ ਅੰਦਰ ਭੂਰੀਆ,
ਆਓ ਸਾਹਮਣੇ ਕਹਿੰਦੇ ਭੂਰੀਆ ਰੇਡ ਪਾ ਰਿਹਾ, ਕਈ ਕਹਿੰਦੇ video ਬਣਾ ਰਿਹਾ, ਕੋਈ ਸਨੈਪਚੈਟ, ਔਰ ਨੰਬਰ ਕਹਿੰਦੇ ਇਸ ਵੇਲੇ ਰੇਡਰ ਦੇ ਹਿੱਸੇ।
ਸ਼ਾਮਪੁਰੀਆ ਰਾਜੂ ਤੇ ਦਵਿੰਦਰ ਪੰਨੂ ਸਾਈਪਰਸ 2002 ਕਬੱਡੀਆਂ ਦਾ ਮੇਰੇ ਵੀਰੋ, ਰਿੰਕੂ ਖਰੈਟੀ ਦੀਆਂ ਦੋ ਕਬੱਡੀਆਂ ਦਾ 2000। ਲੈ ਵੀ ਮਿਲਿਆ, ਥੋੜਾ ਗਰਾਊਂਡ ਨੂੰ ਕਲੀਅਰ ਕਰ ਦਈਏ, ਮੈਚ ਸਿਰੇ ਦਾ। ਆਓ dulla ਬੱਗੇ ਪਿੰਡ ਵਾਲਾ ਇਸ ਵੇਲੇ ਖੇਡ ਮੈਦਾਨ ਅੰਦਰ 4 4 4 4 4। ਹਜੇ ਨੈਣ ਸਿੰਘ ਡੇਰੀ ਨਹੀਂ ਮੰਨਿਆ, ਜਦੋਂ ਮੰਨੂਗਾ ਤਾਂ ਪਤਾ ਲੱਗੂ ਮੇਰੇ ਵੀਰੋ ਵੀ dulla ਬੱਗੇ ਪਿੰਡ ਵਾਲਾ ਨੰਬਰ ਲੈ ਕੇ ਵਾਪਸ ਗਿਆ ਆਪਣੀ ਟੀਮ ਲਈ।
ਆਓ ਸਾਹਮਣੇ ਨੰਬਰ ਕਹਿੰਦੇ dulla, ਕਮਾਲ ਹੁੰਦੀ ਹੋਈ। ਗੁਰਚਰਨ ਕਰਨੇ ਬਾਈ ਦਾ ਕਹਿੰਦੇ ਨਾਂ ਚੱਲਦਾ ਆਲੂਆਂ ਦੇ ਵਿੱਚ। ਜਦੋਂ ਦਬਾਉਣਾ ਹੈ, ਜਿਹਨਾਂ ਨੂੰ ਕਹਿੰਦੇ ਤਰੀਕਾ ਆ ਗਿਆ, ਜਿਹਨਾਂ ਨੂੰ ਕਹਿੰਦੇ ਕੰਮ ਘਰ ਆ ਗਿਆ, ਉਹਨਾਂ ਦੀ ਇੱਥੇ ਅਮਰੀਕਾ, ਇੱਥੇ ਕੈਨੇਡਾ ਹੈ, ਦਿਲੋਂ ਦਬਾਉਣਾ ਹੈ।
ਸਾਰੇ ਬੰਦੇ ਵਧੀਆ kabaddi ਖੇਡੇ ਆ, ਸਾਰੇ ਆਪਾਂ ਸਤਿਕਾਰਯੋਗ ਹੈ, ਪਲੀਜ਼।
ਭੈਣੀ ਬਾਈ ਦੇ ਸੇਖਾ ਹੋ ਗਈ।
12 12 ਨੰਬਰ ਨੇ। ਉਹ ਮਹਿਰਾਜ ਕਿੰਨੇ ਕਿੰਨੇ ਹੋ ਗਏ ਖੇਡਣੇ ਕਿੰਨੇ ਕਿੰਨੇ ਹਜੇ ਕਹਿੰਦੇ ਕੋਈ ਪਤਾ।
ਆਪਣੀ ਗਰਾਊਂਡ ਜਿੱਤੂਗਾ। ਯੋਧਾ ਮਹਿਰਾਜ ਕਹਿੰਦਾ ਗੱਡੀ ਦੇ ਟਾਇਰ ਘਸੇ ਦਾ ਮੁੱਲ ਮੁੜ ਗਿਆ। ਅੱਜ ਰਾਤਾਂ ਨੂੰ ਜਾਗੇ ਦਾ ਰੱਬ ਦਾ ਕਹਿੰਦਾ ਸ਼ੀਰਿਆ ਮੁੱਲ ਮੁੜ ਗਿਆ, ਰਾਤਾਂ ਨੂੰ ਨੀਂਦ ਨਹੀਂ ਸੀ ਆਉਂਦੀ। ਗੁਰੂ ਮਹਾਰਾਜ ਦੀਆਂ ਮਿਹਰਾਂ ਨੇ, ਉਸ ਮਾਲਕ ਦੇ ਹੱਥ ਹੈ ਨੌਜਵਾਨਾਂ ਸਾਰਾ ਕੁਝ। ਆਓ ਜਲਦੀ ਦੇ ਨਾਲ ਮੈਚ ਦੀ ਸ਼ੁਰੂਆਤ ਕਰੋ ਜੀ।
ਰਾਤ 1 ਵਜੇ ਜਗਰਾਵਾਂ ਧੀਰ ਦੇ ਮੂਹਰੇ ਮੰਡੀ 'ਚ ਬੈਠੇ ਸੱਦਾ ਕਰੋ ਤੁਸੀਂ ਵੀ ਫਿਲਮ ਸ਼ੁਰੂ, ਪਤਾ ਨਹੀਂ ਕੀ ਹੋਣਾ। ਰਵਿੰਦਰ ਉਹ ਨੀਲੀ ਸ਼ਰਟ ਵਾਲਾ ਬੈਠਾ ਗੱਲ ਸਿੱਧੇ ਗਰਾਊਂਡ ਨੂੰ। ਦੁਆਵਾਂ ਇੱਕ ਸਾਡੇ ਮੁੰਡਿਆਂ ਦੇ, ਇਹ ਕਹਿੰਦੇ 35 30 35 ਲੱਖ ਰੁਪਈਆ ਵੱਡਾ ਬਜਟ ਹੈ। ਬਾਕੀ ਮਿਹਰ ਕਰੇ ਪਰਮਾਤਮਾ ਸਾਡੀਆਂ ਸਭ ਲਈ ਦੁਆਵਾਂ ਨੇ।
ਕੋਈ ਗਵਾਂਢੀ ਪਿੰਡਾਂ ਦੀਆਂ ਟੀਮਾਂ, ਇਹਨਾਂ ਦਾ ਆਪਸ ਵਿੱਚ ਬੜਾ ਚੱਲਦਾ ਭਰਾਵੋ, ਸਹੀ ਗੱਲ ਤੁਹਾਨੂੰ ਦੱਸਾਂ। ਹਜੇ ਆਪਾਂ ਨੂੰ ਰਾਮਪੁਰਾ ਦੂਰ ਹੈ, ਹਜੇ ਆਪਾਂ ਨੂੰ ਬੱਜੋੜਾ ਦੂਰ ਹੋਣਾ ਹੈ, ਹਜੇ ਆਪਾਂ ਨੂੰ ਸਹਾਰੇ ਦੂਰ ਹੋਣਗੇ, ਪਰ ਇਹਦਾ ਬਾਹਲੇ 2 ਕਿਲੋਮੀਟਰ ਤੇ ਖੀਰਾਂ ਵਾਲੀ ਤੇ ਸੁਰਖਪੁਰ ਦਾ ਜਿਹੜਾ ਮੇਰੇ ਵੀਰੋ ਫਰਕ ਹੈ ਪਿੰਡਾਂ ਦਾ। ਜੇ ਥੋੜੀ ਜਿਹੀ ਵੀ ਚੈਨ ਟੁੱਟੀ ਦੋ ਵਾਰੀ ਤੇ ਨੰਬਰ ਜਿਹੜਾ ਰੇਡਰ ਨੂੰ ਦਿੱਤਾ ਜਾਣਾ ਜੀ, ਨੋਟ ਕਰ ਲਓ। ਅਮਰੀਕਾ ਜਾਵੇ ਨੌਜਵਾਨ।
ਆਓ ਸਾਹਮਣੇ ਕਹਿੰਦੇ ਪਹਿਲਾ ਪ੍ਰਾਈਜ਼ ਪੰਮਾ ਪ੍ਰਧਾਨ ਜੀ ਵੱਲੋਂ ਹੈ, ਪ੍ਰਧਾਨ ਜੀ ਧੰਨਵਾਦ ਹੈ। ਤੇ ਦੂਜਾ ਪ੍ਰਾਈਜ਼ ਕਹਿੰਦੇ ਚਾਣਾ ਫੁੱਲੇ ਵਾਲਾ, ਕਹਿੰਦਾ ਸੀ ਜਿੰਨਾ ਮਰਜ਼ੀ ਰੱਖ ਦੇ, ਪਰ ਨੰਬਰ ਕਹਿੰਦੇ ਰੇਡਰ ਦੇ ਹਿੱਸੇ ਜੁੜਦਾ ਹੋਇਆ। ਦੁੱਧ ਦੁੱਧ ਕਹਿੰਦੇ ਫੇਰ ਆ ਗਿਆ ਮੇਰੇ ਮਿੱਤਰੋ। ਉਧਰ ਕਹਿੰਦੇ ਵੱਡੇ ਵੀਰ ਹੈਰੀ ਹੋਣੀ, ਜਤਿੰਦਰ ਹੈਰੀ ਹੋਣੀ, ਵੱਡਾ ਕਹਿੰਦੇ ਸੱਦਾ ਦੇ ਰਹੇ ਵੀ 1 ਫਰਵਰੀ ਉਹ ਪੜਾਕੇ ਪੈਣਗੇ ਰੋਡ ਮਾਜਰਾ ਚੱਕਲਾਂ ਦੀ ਧਰਤੀ ਦੇ ਕਹਿੰਦੇ ਚਰਨ ਚਰਨ ਹੋਣੀ ਹੈ। ਇਧਰ ਕਹਿੰਦੇ ਯਾਬਾ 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 ਯਾਤਾ ਯਾਤਾ ਯਾਤਾ
ਯਾਦਾ ਤੇ ਬੁਲਟ ਮੇਰੇ ਵੀਡੀਓ, ਨੰਬਰ ਬੁਲਟ ਦਾ। ਦਿਲਬਰ ਝਨੇਰ ਵਾਲੇ ਨੇ ਫੈਸਲਾ ਕੀਤਾ ਹੈ ਵੀ ਨੰਬਰ ਜਿਹੜਾ ਉਹ ਬੁਲਟ ਦੇ ਹਿੱਸੇ ਜਾ ਜੁੜਿਆ। ਨੰਬਰ ਜਿਹੜਾ ਖੀਰਾ ਵਾਲੀ ਦਾ, ਸੰਦੀਪ ਸੁਰਖਪੁਰੀਆ ਅਗਲੀ kabaddi ਪਾਊ ਮੇਰੇ ਮਿੱਤਰੋ, ਦੁਨੀਆ ਦਾ ਟੌਪਰ,
ਦੁਨੀਆ ਦਾ ਟੌਪਰ।
ਹਾਂ, ਇਧਰੋਂ ਗੱਗੀ ਕਹਿੰਦਾ kabaddi ਪਵਾਏ ਦਾ ਮੈਚ ਕਾਹਦਾ ਮੇਰੇ ਵੀਰੋ, ਸਿਰੇ ਦਾ ਮੈਚ ਹੋਈ ਜਾਂਦਾ ਹੈ, ਐਨ ਦੂਰੋਂ ਦੂਰੀ ਹੋਇਆ ਪਿਆ ਕਿ ਅੜੋ ਤੜੀ ਪੈਂਦੇ ਜਦੋਂ ਪੇਕੇ ਸੋਹਣਿਆ, ਆਹ ਦੂਰ ਹੁੰਦੇ ਤੇਰਾਂ ਦੇ ਭੁਲੇਖੇ ਸੋਹਣਿਆ, ਅਗਲਾ ਵੀ ਇੱਕਿਆਂ ਦੇ ਕੱਤੀ ਮੋੜਦਾ, ਰਾਜੇ ਖੇਲੇ ਤਬਕਾ ਬਗਾਨੇ ਪੁੱਤ ਦਾ।
ਉਹ ਵੱਜਦਾ ਫਰਾਟਾ ਜਿਵੇਂ ਨੀਲੇ ਫੋੜ ਦਾ, ਵੱਜਦਾ ਫਰਾਟਾ ਜਿਵੇਂ ਨੀਲੇ ਫੋੜ ਦਾ। ਅਗਲੀ kabaddi ਸੰਦੀਪ ਹੈ, ਮੈਚ ਕਹਿੰਦਾ ਰੌਲੇ ਵਾਲੀ ਕਹਿੰਦੇ ਪੱਟ ਬਹੁਤ ਵਾਲਾ ਕੰਮ ਹੋਇਆ ਪਿਆ। ਕੌਣ ਕਬਜ਼ਾ ਲਊ ਮੇਰੇ ਮਿੱਤਰੋ? ਇਹ ਸਾਡੀ ਵੀ ਹੋਣਾ ਤੇ ਚੱਲ ਕੋਈ ਗੱਲ ਨਹੀਂ, ਹੋਰ ਵੀ ਹੋਏਗੀ ਸਾਨੂੰ ਕੱਲ ਰੜਕੂ, ਅੱਜ ਕਬਜ਼ੇ ਦੀ ਪੈਲੀ ਵਾਂਗੂ ਡਾਂਗ ਖੜਕੂ।
ਤਜਰਬਾ ਤੇ ਤਜਰਬਾ ਹੀ ਹੁੰਦਾ ਹੈ। 2006 ਤੋਂ ਖੇਡਦਾ ਆ ਰਿਹਾ ਸੁਰਖਪੁਰੀਆ ਸੰਦੀਪ, ਅੱਜ 23 ਚੱਲਦਾ ਹੈ। ਸੰਦੀਪ ਸਿੰਘ, ਇਹ ਵੱਡੀਆਂ ਗੱਲਾਂ ਨੇ, ਕਹਿਣ ਨੂੰ ਸੌਖਾ ਵੀ ਇੰਨਾ ਸਮਾਂ, ਪਰ ਜਿਹੜੇ ਬੰਦੇ ਨੇ ਮੇਰੇ ਵੀਰੋ ਆਪਣੇ ਉੱਤੇ ਦੇ ਸਮਾਂ ਹੰਢਾਇਆ ਹੁੰਦਾ, ਉਹਨੂੰ ਪਤਾ ਹੁੰਦਾ ਵੀ ਸਮਾਂ ਕਿੱਦਾਂ ਲੱਗਿਆ। ਆਓ ਸਿਰੇ ਦਾ ਮੈਚ ਮੇਰੇ ਵੀਰੋ, ਮਹਿਰਾਜ ਦੇ kabaddi ਕੱਪ ਦਾ ਖੇਡ ਮੈਦਾਨ ਅੰਦਰ ਖੇਡਿਆ ਜਾ ਰਿਹਾ ਹੈ। ਦੁਨੀਆ ਦੇ ਟਾਪਰ ਨੇ। ਆਓ
ਕਿੱਥੋਂ ਆਣਾ ਕਿਹਦਾ ਚਾਅ ਚੜਿਆ ਫਿਰਦਾ, ਕਿੱਥੋਂ ਆਣਾ, ਕਿੱਥੋਂ ਆਇਆ ਹੋਇਆ। ਉਹ ਕੱਲ ਨੂੰ ਕਹਿੰਦੇ ਜਨਮ ਦਿਨ ਵੀ ਮੁੰਡੇ ਦਾ, ਮੁਬਾਰਕਾਂ ਸ਼ੀਰੇ ਅੱਜ ਦਿੰਦੇ ਆ। ਇੱਧਰ ਕਹਿੰਦੇ dulla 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 ਇਸ ਵੇਲੇ
dulla, ਬੱਗੇ ਪਿੰਡ ਵਾਲਾ dulla ਨੰਬਰ ਲੈ ਗਿਆ। ਭੂਰੀਆ ਸ਼ੀਸ਼ਰ ਕਿ ਪੱਟਾਂ ਦੇ ਨਾਲ ਪੱਟ ਨਹੀਂ ਖੇਡੇ, ਡੌਲਿਆਂ ਨੂੰ ਯਾਰੋ ਹੱਥ ਨਹੀਂ ਪੈਂਦੇ। ਇਹ ਕਿਹੜੇ ਪਿੰਡ ਦਾ ਗੱਭਰੂ, ਲੋਕੀ ਉਂਗਲਾਂ ਕਰ ਕਰ ਪੁੱਛਦੇ ਆ। 82,000 ਦਰਸ਼ਕ ਲਾਈਵ ਜੁੜਿਆ ਹੋਇਆ kabaddi365.com ਦੇ ਜ਼ਰੀਏ। ਮੇਰੀ ਬੇਨਤੀ, 70 ਦੀਆਂ ਟੀਮਾਂ ਗਰਾਊਂਡ ਦੇ ਵਿੱਚ ਜਲਦੀ ਦੇ ਨਾਲ ਪੁੱਜ ਜਾਣ। ਆਓ ਸਾਹਮਣੇ ਭੂਰੀਆ ਸ਼ੀਸ਼ਰ ਦੀ ਪਈ ਹੋਈ ਰੇਡ, ਸੈਮੀ ਫਾਈਨਲ ਮੈਚ, ਸਿਰੇ ਦੀ ਟੱਕਰ, ਇੱਕ ਪਾਸੇ ਕਰਨ ਫੁੱਲੋਵਾਲ ਮੇਰੇ ਵੀਰੋ, ਹੁਸ਼ਿਆਰਪੁਰ ਜ਼ਿਲ੍ਹੇ ਦੀ ਧਰਤੀ, ਪਰ ਭੂਰੀਆ ਅੱਜ ਟੂਰਨਾਮੈਂਟ ਤੇ ਸਾਰਿਆਂ ਤੋਂ ਪਹਿਲਾਂ ਆਇਆ, ਸਾਰਿਆਂ ਤੋਂ ਪਹਿਲਾਂ ਮੇਰੇ ਵੀਰੋ ਭੂਰੀਏ ਨੇ ਸ਼ਿਰਕਤ ਕੀਤੀ ਹੈ ਅੱਜ ਦੇ ਇਸ ਖੇਡ ਮੇਲੇ ਤੇ। ਸਿਰੇ ਦਾ ਮੈਚ ਹੈ, ਅਮਰੀਕ ਚੱਕ ਮੈਚ।
ਆਓ ਸਾਹਮਣੇ kabaddi ਪੈ ਗਈ ਹੈ। ਇਹ ਗੱਲ ਕਹਿੰਦੇ ਬਾਈ ਸਤਨਾਮ ਵੀ ਕਰਦਾ ਹਟਿਆ ਵੀ ਭੂਰੀਆ ਬਾਹਲਾ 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 ਟਾਈਮ ਆਇਆ। ਇਹ ਕਹਿੰਦੇ ਗੱਲਾਂ ਬਾਈ ਸਤਨਾਮ ਵੀ ਕਰਦਾ ਹਟਿਆ। ਬਲੋ ਧੰਨਵਾਦ ਹੈਪੀ ਹੋਣੇ, ਬੱਗਾ ਮੌੜ, ਮਨਦੀਪ ਮਹਿਰਾਜ ਹੋਣੇ ਤੇ ਜਗਦੀਪ ਬਾਈ ਵੱਡਾ ਭਰਾ, ਉਹ ਜਿਉਂਦਾ ਵਸਦਾ ਰਵੇ ਵੱਡਾ ਵੀਰ ਵੀਰ।
ਦੁੱਲਿਆ, ਜਿਹੜਾ ਬੁਲਟ ਵਾਲਾ ਨੰਬਰ ਸੀ ਹੋਲਡ ਵਾਲਾ, ਉਹ ਖੀਰਾਂ ਵਾਲੀ ਦੀ ਟੀਮ ਨੂੰ ਮਿਲਿਆ ਜੀ। ਉਹ ਹੋਲਡ ਵਾਲਾ ਨੰਬਰ ਜਿਹੜਾ ਰਿਵਿਊ ਦੇਖਿਆ ਗਿਆ, ਉਹ ਖੀਰਾਂ ਵਾਲੀ ਨੂੰ।
ਲੋ ਵੀ ਦੋਸਤੋ, ਇਹ ਮੈਚ ਤੁਸੀਂ ਦੇਖ ਲਿਆ। ਇਸ ਮੈਚ ਦੇ ਵਿੱਚੋਂ Surkhpur ਦੀ ਟੀਮ ਜੇਤੂ ਰਹੀ ਹੈ। Surkhpur ਦੇ 15.5 ਪੁਆਇੰਟ ਰਹੇ ਨੇ, ਖੀਰਾਂ ਵਾਲੀ 14 ਪੁਆਇੰਟ ਲੈ ਸਕਿਆ। ਜੇਕਰ ਬਿਨਾਂ ਸਬਸਕ੍ਰਾਈਬ ਕੀਤੇ ਸਾਡੇ ਇਸ ਚੈਨਲ ਨੂੰ, ਇਸ video ਨੂੰ ਦੇਖ ਰਹੇ ਹੋ, ਤਾਂ ਤੁਸੀਂ ਇਸ ਬਟਨ ਦੇ ਉੱਤੇ ਕਲਿੱਕ ਕਰਕੇ ਜਿਹੜਾ ਹੈ ਉਹ ਸਬਸਕ੍ਰਾਈਬ ਵੀ ਜ਼ਰੂਰ ਕਰੋ। ਬਹੁਤ ਬਹੁਤ ਸ਼ੁਕਰੀਆ।